ਗੁਰਦੁਆਰਾ ਸੰਤ ਈਸਰ ਸਿੰਘ ਜੀ ਆਸ਼ਰਮ ਸੁਰਾਜਪੁਰ ਵਿਖੇ ਕਰਵਾਏ ਗਏ ਮਹਾਨ ਗੁਰਮਤਿ ਸਮਾਗਮ ਜਾਹੋ ਜਲਾਲ ਨਾਲ ਹੋਏ ਸੰਪੰਨ। ਸੰਤ ਅਵਤਾਰ ਸਿੰਘ ਧੂੜਕੋਟ ਵਾਲਿਆਂ ਨੇ ਕਿਹਾ ਕਿ ਜਾਤਾਂ ਪਾਤਾਂ, ਨਸਲਾਂ ਆਦਿਕ ਦੇ ਝਗੜੇ ਮਿਟਾਉਣ ਲਈ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਖਸ਼ੇ ਸਿਧਾਂਤ ਤੇ ਚੱਲਣ ਦੀ ਲੋੜ। ਨਾਭਾ ਨੇੜਲੇ ਪਿੰਡ ਸੁਰਾਜਪੁਰ ਵਿਖੇ ਸੁਸ਼ੋਭਿਤ ਗੁਰਦੁਆਰਾ ਸੰਤ ਈਸਰ ਸਿੰਘ ਜੀ ਆਸ਼ਰਮ ਸੁਰਾਜਪੁਰ ਵਿਖੇ ਮੌਜੂਦਾ ਮੁਖੀ ਸੰਤ ਬਾਬਾ ਹਰਭਜਨ ਸਿੰਘ ਜੀ ਦੀ ਦੇਖਰੇਖ ਹੇਠ ਸੰਗਤਾਂ ਦੇ ਸਹਿਯੋਗ ਸਦਕਾ ਦਸਾਂ ਪਾਤਸ਼ਾਹੀਆਂ ਜੀ ਦੇ ਅਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਸੰਤਾਂ, ਮਹਾਂਪੁਰਸ਼ਾਂ, ਰਾਗੀ, ਢਾਡੀ, ਪ੍ਰਚਾਰਕ, ਕਥਾਵਾਚਕਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੰਗਤਾਂ ਨੂੰ ਗੁਰਬਾਣੀ, ਕੀਰਤਨ, ਕਥਾ ਵਿਚਾਰਾਂ ਰਾਹੀਂ ਗੁਰੂ ਚਰਨਾਂ ਨਾਲ ਜੋੜਨਾ ਕੀਤਾ। ਸੰਗਤਾਂ ਨੂੰ ਸੰਬੋਧਨ ਕਰਦਿਆਂ ਸੰਤ ਅਵਤਾਰ ਸਿੰਘ ਧੂੜਕੋਟ ਵਾਲਿਆਂ ਨੇ ਕਿਹਾ ਕਿ ਸਾਨੂੰ ਦੇਹਧਾਰੀ ਪਖੰਡੀ ਗੁਰੂਆਂ ਦਾ ਖਹਿੜਾ ਛੱਡ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪਹੁਲ ਛਕ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜਾਤਾਂ ਪਾਤਾਂ ਅਤੇ ਧਰਮਾਂ ਦੇ ਵਖਰੇਵਿਆਂ ਨੂੰ ਮਿਟਾਉਣ ਦਾ ਇੱਕੋ ਇੱਕ ਹੱਲ ਹੈ ਕਿ ਸਾਨੂੰ ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੁਆਰਾ ਬਖਸ਼ੇ ਹੋਏ ਸਿਧਾਂਤ ਨੂੰ ਅਪਣਾ ਕੇ ਆਪਣਾ ਜੀਵਨ ਬਸਰ ਕਰਨਾ ਚਾਹੀਦਾ ਹੈ, ਜਿਸ ਦੁਆਰਾ ਦੁਨੀਆ ਦੇ ਸਾਰੇ ਝਗੜੇ ਖਤਮ ਹੋ ਸਕਦੇ ਹਨ। ਸਮਾਗਮ ਦੀ ਸਮਾਪਤੀ ਉਪਰੰਤ ਜਥੇਦਾਰ ਬਲਬੀਰ ਸਿੰਘ ਨੇ ਆਏ ਸੰਤਾਂ, ਮਹਾਂਪੁਰਖਾਂ, ਰਾਗੀ, ਢਾਡੀ, ਪ੍ਰਚਾਰਕਾਂ ਤੇ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਵੀ ਲਗਾਏ ਗਏ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਵੱਲੋਂ ਖੂਨਦਾਨ ਕਰਕੇ ਆਪਣਾ ਯੋਗਦਾਨ ਪਾਇਆ ਗਿਆ। ਆਓ ਵੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁੱਖ ਸਿੰਘ ਭੋਜੋਮਾਜਰੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਇਹ ਜੋ ਸਥਾਨ ਗੁਰਦੁਆਰਾ ਸੰਤ ਈਸਰ ਸਿੰਘ ਜੀ ਆਸ਼ਰਮ ਸੁਰਾਜਪੁਰ ਵਿਖੇ ਸੰਤ ਬਾਬਾ ਹਰਭਜਨ ਸਿੰਘ ਜੀ ਜੋ ਮੁੱਖ ਸੇਵਾਦਾਰ ਹਨ, ਉਹਨਾਂ ਦੁਆਰਾ ਅਤੇ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸੰਗਤਾਂ ਦੁਆਰਾ ਇਸ ਸਥਾਨ ਤੇ, ਜੋ ਕਿ ਨਵਾਂ ਸਥਾਨ ਗੁਰੂ ਘਰ ਬਣਿਆ ਸੀਗਾ, ਪਹਿਲਾਂ ਨੀਂਹ 1 ਮਾਰਚ ਨੂੰ ਰੱਖੀ ਗਈ ਸੀ ਤੇ 1 ਮਾਰਚ ਨੂੰ ਹੀ 2014 ਦੇ ਵਿੱਚ ਪਹਿਲਾ ਪ੍ਰਕਾਸ਼ ਕੀਤਾ ਗਿਆ ਸੀਗਾ। ਉਸ ਦਿਨ ਦਾ ਜੋ ਇਹ ਦਿਹਾੜਾ ਸੀਗਾ, ਪ੍ਰਕਾਸ਼ ਦਿਹਾੜਾ, ਇਹ ਪੱਕੇ ਤੌਰ ਤੇ ਗੁਰੂ ਘਰ ਦੇ ਵਿੱਚ ਖੁਸ਼ੀਆਂ ਦਾ ਦਿਹਾੜਾ ਮਨਾਉਣਾ ਪ੍ਰਾਰੰਭ ਕੀਤਾ ਗਿਆ ਸੀਗਾ ਤੇ ਨਾਲ ਹੀ ਦਸੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਵੀ ਇਹ ਦਿਹਾੜਾ ਇਸ ਸਥਾਨ ਤੇ ਬਹੁਤ ਸਾਰੀਆਂ ਸੰਗਤਾਂ, ਬਹੁਤ ਸਾਰੇ ਮਹਾਂਪੁਰਸ਼ ਆ ਕੇ ਸੰਗਤਾਂ ਨੂੰ ਗੁਰਬਾਣੀ, ਹਰੀ ਜਸ ਕੀਰਤਨ ਸੁਣਾ ਕੇ ਨਿਹਾਲ ਕਰ ਰਹੇ ਹਨ। ਬਹੁਤ ਸਾਰੀਆਂ ਸੰਗਤਾਂ ਆ ਕੇ ਗੁਰਮਤਿ ਸਮਾਗਮ ਦਾ ਲਾਭ ਪ੍ਰਾਪਤ ਕਰਦੀਆਂ ਹਨ, ਸੇਵਾ ਕਰਦੀਆਂ ਹਨ ਤੇ ਜੋ ਮਿਸ਼ਨ ਹੈ ਮਹਾਂਪੁਰਸ਼ਾਂ ਦਾ, ਗੁਰੂ ਘਰਾਂ ਦਾ, ਸਾਡੀ ਮਰਿਆਦਾ ਅਨੁਸਾਰ ਉਹ ਉਸੇ ਤਰ੍ਹਾਂ ਹੀ ਪੂਰੀ ਤਰ੍ਹਾਂ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਆ ਕੇ ਗੁਰਬਾਣੀ ਦੇ ਸੇਵਾ ਦੇ ਲਾਹੇ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਰਾਜਪੁਰ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ, ਇੱਥੇ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਕੀ ਮਨੋਰਥ ਹੁੰਦੇ ਨੇ ਜਿਹੜੇ ਸਮਾਗਮ ਕਰਾਏ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਥੇ ਸੰਤ ਬਾਬਾ ਹਰਭਜਨ ਸਿੰਘ ਜੀ ਸਮੂਹ ਜਥੇ ਸਮੇਤ ਹਰ ਇੱਕ ਸਾਲ ਦੀ ਤਰ੍ਹਾਂ ਦਸਾਂ ਪਾਤਸ਼ਾਹੀਆਂ ਦੀ ਯਾਦ ਵਿੱਚ ਅਤੇ ਪਹਿਲੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਰਬਾਰ ਸਾਹਿਬ ਦੇ ਅੰਦਰ ਜੋ ਕਰਵਾਏ ਸੀ, ਉਸ ਸੰਬੰਧ ਦੇ ਵਿੱਚ ਇਹ ਹਰ ਸਾਲ ਸਮਾਗਮ ਕਰਾਉਂਦੇ ਨੇ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ।
ਜੀ।
ਸੋ ਜੋ ਗੁਰੂਆਂ ਦੀ ਪਰਿਪਾਟੀ ਚਲਾਈ ਹੋਈ ਹੈ ਵੱਡੇ ਮਹਾਂਪੁਰਸ਼ਾਂ ਦੀ, ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਸ਼, ਤੇ ਉਹਨਾਂ ਦੇ ਅੱਗੇ ਪਹਿਲਾਂ ਉਹਨਾਂ ਦੀ ਚਰਨ ਸ਼ਰਨ ਦੇ ਵਿੱਚ ਹੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਫਿਰ ਇਸ ਧਰਤੀ ਨੂੰ ਭਾਗ ਲਾਇਆ। ਤੇ ਅੱਜ ਵੀ ਉਸੇ ਤਰ੍ਹਾਂ ਹੀ ਜਿਵੇਂ ਜਿਵੇਂ ਮਹਾਂਪੁਰਖਾਂ ਦਾ ਅੱਗੇ ਚੱਲਦਾ ਆਉਂਦਾ, ਰਾੜਾ ਸਾਹਿਬ ਤੋਂ ਪਹਿਲਾਂ ਸਾਰੇ ਗੁਰੂ ਨਾਨਕ ਸਾਹਿਬ ਨੇ ਜੋ ਹੁਕਮ ਕੀਤਾ ਤੇ ਕਥਾ ਕੀਰਤਨ ਕਰਦੇ ਨੇ ਤੇ ਦੂਰ ਦੂਰ ਜਾ ਕੇ ਸੰਗਤਾਂ ਨੂੰ ਜੋੜਦੇ ਨੇ ਗੁਰਬਾਣੀ ਨਾਲ, ਗੁਰੂ ਨਾਲ, ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਨੇ।
ਜੀ,
ਗੁਰੂ ਨਾਲ ਹੀ ਜੋੜਨਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਬਾਣੀ ਨਾਲ ਜੋੜਨਾ, ਇਹੋ ਹੀ ਮਹਾਂਪੁਰਸ਼ਾਂ ਦਾ ਜਿਹੜਾ ਮੇਨ ਪ੍ਰਯੋਜਨ ਹੁੰਦਾ, ਉਹ ਇੱਥੇ ਚੱਲ ਰਿਹਾ ਜੀ।
ਜੋ ਸੰਗਤਾਂ ਡੇਰੇਵਾਦ ਵੱਲ ਨੂੰ ਵੱਧ ਰਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਡੇਰਾਵਾਦ, ਡੇਰਾ ਤਾਂ ਵੈਸੇ ਇੱਕ ਘਰ ਨੂੰ ਵੀ ਡੇਰਾ ਕਹਿੰਦੇ ਨੇ।
ਠੀਕ ਹੈ
ਆਪਾਂ ਜਾਈਏ ਹਰਿਆਣੇ 'ਚ, ਖੇਤਾਂ 'ਚ ਜਾਵਾਂਗੇ ਤਾਂ ਡੇਰਾ ਕਹਿੰਦੇ ਨੇ।
ਜੀ,
ਡੇਰਾ ਕਿਸ ਪ੍ਰਕਾਰ ਦਾ ਡੇਰਾ ਹੈ? ਜਿੱਥੇ ਤਾਂ ਗੁਰਬਾਣੀ ਦਾ ਪ੍ਰਕਾਸ਼ ਹੈ ਤੇ ਨਿਸ਼ਾਨ ਸਾਹਿਬ ਸਜਦਾ ਸਜਿਆ ਹੋਇਆ ਤੇ ਗੁਰਬਾਣੀ ਨਾਲ ਜੋੜਿਆ ਜਾਂਦਾ, ਅੰਮ੍ਰਿਤ ਛਕਾਇਆ ਜਾਂਦਾ, ਗੁਰੂ ਘਰਾਂ ਦੀ ਸੇਵਾ ਚੱਲਦੀ ਹੈ।
ਜੀ, ਜੀ ਜੀ,
ਜਿਵੇਂ ਸੰਤ ਬਾਬਾ ਮੱਖਣ ਸਿੰਘ ਜੀ ਦੇਖੋ ਆਪਣੇ ਇਲਾਕੇ ਦੇ ਵਿੱਚ ਇਹ ਸੇਵਾ ਕਰਾ ਰਹੇ ਨੇ।
ਠੀਕ ਹੈ ਜੀ, ਜੀ,
ਤੇ ਇਹਨੂੰ ਆਪਾਂ ਡੇਰਾ ਨਹੀਂ ਕਹਿ ਸਕਦੇ, ਇਹ ਗੁਰੂ ਘਰ ਨੇ।
ਜੀ, ਠੀਕ ਹੈ,
ਜਿੱਥੇ ਗੁਰੂ ਦਾ ਪ੍ਰਕਾਸ਼ ਹੈ ਗੁਰੂ ਘਰ ਹੈ, ਡੇਰਾ ਨਹੀਂ। ਉੱਥੇ ਪ੍ਰਬੰਧਕ ਹੋ ਸਕਦੇ ਨੇ।
ਜੀ
ਪ੍ਰਬੰਧਕ ਦੇਖੋ, ਪ੍ਰਬੰਧਕ ਜਿਵੇਂ ਜਿਹਨੇ ਪ੍ਰਬੰਧ ਚਲਾਉਣਾ ਉਹ ਇੱਕ ਵੀ ਹੋ ਸਕਦਾ, ਪੰਜ ਵੀ ਹੋ ਸਕਦੇ ਨੇ, 11 ਵੀ ਹੋ ਸਕਦੇ ਨੇ।
ਜੀ,
ਉਹ ਪ੍ਰਬੰਧਕ ਨੇ, ਉਹ ਡੇਰੇਦਾਰ ਨਹੀਂ ਹੈਗੇ। ਉੱਥੋਂ ਦੇ ਮੁਖੀ ਸੇਵਾਦਾਰ ਕਹਾਉਂਦੇ ਨੇ। ਭਾਵੇਂ ਉਹ ਉੱਚੀਆਂ ਬੁਲੰਦੀਆਂ ਨੂੰ ਪ੍ਰਾਪਤ ਕਰ ਜਾਂਦੇ ਨੇ, ਪਰ ਫਿਰ ਵੀ ਆਪਣੇ ਆਪ ਨੂੰ ਸੰਤ ਨਹੀਂ ਕਹਾਉਂਦੇ, ਮੁੱਖ ਸੇਵਾਦਾਰ ਹੀ ਕਹਾਉਂਦੇ ਨੇ।
ਨਹੀਂ, ਮੇਰੇ ਕਹਿਣ ਤੋਂ ਭਾਵ ਜਿਹੜੇ ਦੇਹਧਾਰੀ ਵੱਲ ਜਾ ਰਹੇ ਨੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਗੁਰੂ ਸਾਹਿਬ ਨੇ, ਜਿਹੜੇ ਦੇਹਧਾਰੀ ਵੱਲ ਜਾ ਰਹੇ ਨੇ ਉਹਨਾਂ ਬਾਰੇ ਕੀ ਕਹਿਣਾ?
ਆ ਦੇਹਧਾਰੀ ਇਹ ਸਰਕਾਰਾਂ ਦੇ ਸਿਰ ਤੇ ਹੁੰਦਾ, ਜਦੋਂ ਵੋਟਾਂ ਆ ਜਾਂਦੀਆਂ ਨੇ, ਇਹ ਸਾਉਣ ਦੇ ਡੱਡੂਆਂ ਵਾਂਗੂ ਬਾਹਰ ਨਿਕਲੇ ਹੁੰਦੇ ਨੇ ਸਾਰੇ ਦੇਹਧਾਰੀ ਜਿਹੜੇ ਹੈਗੇ। ਤੇ ਸਰਕਾਰਾਂ ਦੀ ਇਹ ਨੀਤੀਆਂ ਹੁੰਦੀਆਂ ਨੇ, ਸਰਕਾਰਾਂ ਦੀ ਪਾਲੇ ਹੁੰਦੇ ਨੇ, ਸਰਕਾਰਾਂ ਦੀ ਉਹ ਡੇਰੇ ਜਿਹੜੇ ਤੁਸੀਂ ਕਹਿ ਰਹੇ ਹੋ ਉਹ ਬਣਾਏ ਹੁੰਦੇ ਨੇ, ਉਹਨਾਂ ਦੇ ਹੱਥ ਤੇ ਖੜੇ ਹੁੰਦੇ ਨੇ ਉਹ। ਜੋ ਸਰਕਾਰਾਂ ਹੱਥ ਰੱਖ ਲੈਣ ਤਾਂ ਚੱਲ ਪੈਂਦੇ ਨੇ, ਚੱਕ ਲੈਣ ਤਾਂ ਫਿਰ ਜੇਲ੍ਹ, ਚਾਹੇ ਉਹ ਆਸਾਰਾਮ ਹੈ ਚਾਹੇ ਉਹ ਪਾਸਾਰਾਮ ਹੈ, ਫਿਰ ਉਹ ਇਸ ਤਰ੍ਹਾਂ ਹੀ ਹੁੰਦਾ।
ਇਹ ਜਿਹੜਾ ਸਮਾਗਮ ਇਹ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਗਈ, ਜਿਹੜੀ ਇਹ ਇਮਾਰਤ ਜੋ ਤਿਆਰ ਹੋਈ 1 ਮਾਰਚ ਨੂੰ ਹੋਈ ਸੀ।
ਗੁਰੂ ਕੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਲੇਖੇ ਵਿੱਚ ਲਾ ਰਹੇ ਹੋ।
ਫਿਰ ਇੱਥੇ ਪ੍ਰਕਾਸ਼ ਦਿਹਾੜਾ ਕੀਤਾ। ਉਸ ਦਿਨ ਤੋਂ ਦਸੇ ਗੁਰੂ ਸਾਹਿਬਾਨ ਦੇ ਗੁਰਪੁਰਬ ਨੂੰ ਮੁੱਖ ਰੱਖ ਕੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਜਿਹੜਾ ਦਿਨ ਨਿਯਤ ਕੀਤਾ ਗਿਆ ਮਹਾਂਪੁਰਖ ਸੰਤ ਬਾਬਾ ਹਰਭਜਨ ਸਿੰਘ ਜੀ ਵੱਲੋਂ, ਉਸ ਸਮੇਂ ਤੋਂ ਹੀ ਫਿਰ ਇਹ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸੰਗਤਾਂ ਗੁਰਬਾਣੀ ਨਾਲ ਜੁੜਦੀਆਂ ਨੇ, ਵਿਚਾਰਧਾਰਾ ਨਾਲ, ਤੇ ਮਹਾਂਪੁਰਖਾਂ ਦਾ ਇਹ ਉਪਰਾਲਾ ਹੈ ਬਹੁਤ ਵੱਡਾ।
ਸੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਹਰਭਜਨ ਸਿੰਘ ਜੀ, ਇਹਨਾਂ ਨੇ ਪਿਛਲੇ ਸਾਲਾਂ ਦੀ ਤਰ੍ਹਾਂ ਜਦੋਂ ਤੋਂ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ
ਤੇ ਇੱਥੇ ਕਿਹੜੇ ਕਿਹੜੇ ਬਾਬਿਆਂ ਨੇ ਆ ਕੇ ਹਾਜ਼ਰੀ ਲਵਾਈ ਹੈ?
ਇੱਥੇ ਸੰਤ ਬਾਬਾ ਅਮਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਸਤਨਾਮ ਸਿੰਘ ਜੀ ਭੀਖੀ ਵਾਲੇ, ਸੰਤ ਬਾਬਾ ਰਣਜੀਤ ਸਿੰਘ ਜੀ ਢੀਂਗੀ ਵਾਲੇ ਮਹਾਂਪੁਰਖ, ਸੰਤ ਬਾਬਾ ਬਲਕਾਰ ਸਿੰਘ ਜੀ ਰਖੜੇ ਵਾਲੇ, ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਨੇ, ਢਾਡੀ ਜਥਿਆਂ ਨੇ, ਕਥਾਵਾਚਕਾਂ ਨੇ ਹਾਜ਼ਰੀ ਭਰੀ ਹੈ।
ਜਿਹੜੇ ਉਹ ਨਵੇਂ ਦਰਬਾਰ ਸਾਹਿਬ ਵਿੱਚ ਕੀਤੇ ਨੇ, ਉਸ ਦਿਨ ਤੋਂ 1 ਮਾਰਚ ਦਾ ਦਿਹਾੜਾ ਰੱਖਿਆ। ਭਾਵੇਂ ਕਿ ਸਾਧ ਸੰਗਤ ਜੀ।